ਮੈਡਮ ਕੀ ਕਹਿਣਾ ਚਾਹੁੰਦੇ ਆ ਅੱਜ ਸਾਹਮਣੇ ਜੀ ਸਾਹਮਣੇ ਮਾਈਕ ਲਾਓਗੇ ਕੀ ਕਹੋਗੇ ਮੈਡਮ ਨੀਚੇ ਕਰ ਲਓ ਥੋੜੀ ਸ਼ਾਂਤੀ ਹਾਂਜੀ ਕੀ ਕਹਿਣਾ ਚਾਹੋਗੇ ਅੱਜ ਛੋਣ ਹੋਈ ਹੈ ਜੀ ਦੇਖੋ ਸਭ ਤੋਂ ਪਹਿਲਾਂ ਮੈਂ ਐਮ ਸੀ ਸਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ ਮੈਂ ਖੁਸ਼ੀ ਦੀ ਗੱਲ ਦੱਸਦੀ ਆ ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕੀ ਅੱਜ ਉਥੇ 26 ਜਣੇ ਮਜੂਸੀ 26 ਦੇ 26 ਬੰਦੇ ਨੇ ਵੋਟ ਪਾ ਕੇ ਪ੍ਰਧਾਨ ਚੁਣਿਆ ਆਮ ਆਦਮੀ ਪਾਰਟੀ ਜਿੰਦਾਬਾਦ ਸੋ ਜਿਹੜੀ ਜਿਹੜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ ਅਸੀਂ ਅੰਜੂ ਚੰਦਰ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ ਸੋ ਸਾਰਿਆਂ ਨੇ ਉਸ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਹਿਬਾਨਾ ਦਾ ਧੰਨਵਾਦ ਕਰਦੀ ਆਂ ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਆਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ ਅੱਜ ਤੇ ਕਮਾਲ ਹੀ ਕਰ ਦਿੱਤੀ 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ ਉਹਨਾਂ ਨੇ ਲਾਂਜੂ ਚੰਦਰ ਜੀ ਨੂੰ ਜਿੱਤੇ ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ ਮੈਂ ਆਮ ਆਦਮੀ ਪਾਰਟੀ ਸਾਡੀ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਨੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ ਜਿੱਥੇ ਅਸੀਂ ਦਾ ਸਿਰਫ ਕੋਈ ਮੁਕਾਬਲਾ ਕੀਤਾ ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ ਵਾਰਡ ਨੰਬਰ 16 ਤੋਂ ਅੰਜੂ ਚੰਦਰ ਜੀ ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪਗਟਾਈ ਹੈ ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਨੀ ਹੈ ਮੈਡਮ ਸਮਾਂ ਥੋੜਾ ਹੈ ਜੀ ਸਮਾਂ ਥੋੜਾ ਹੈ ਜੀ ਪ੍ਰਧਾਨ ਜਿਹੜੇ ਬਣਾਦੇ ਨੇ ਕੰਮ ਬਹੁਤ ਨਹੀਂ ਖਰੜ ਦੇ ਕੀ ਕਹਿਣਾ ਜਾਓਗੇ ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ ਜਿਨ੍ਹਾਂ ਪ੍ਰਧਾਨਾਂ ਜਿਨ੍ਹਾਂ ਸਾਡੇ ਐਮਸੀ ਸਾਹਿਬਾਨ ਸਾਰੇ ਹੀ ਪ੍ਰਧਾਨ ਨੇ ਜਿਨ੍ਹਾਂ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ ਮਾਨਜਤ ਦਾਇਆ ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ ਹੁਣ ਹੋਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ ਐਮ ਐਲ ਏ ਵੀ ਤੁਹਾਡਾ ਤੇ ਹੁਣ ਐਮ ਸੀ ਵੀ ਜਿਹੜੇ ਅ ਪ੍ਰਧਾਨ ਵੀ ਨੇ ਕਮੇਟੀ ਦੇ ਉਹ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ دینی ਆ ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉਤੇ ਹੱਥ ਰੱਖੂਗਾ ਉਹ ਕੰਮ ਹੋਣਾ ਸ਼ੁਰੂ ਹੋ ਜਾਣਾ ਦੇਖੋ ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇ ਬੰਦ ਕਰਨ ਨਾਲ ਸਫਰ ਹੁੰਦੇ ਨੇ ਔ emoionally ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ ਕੁਝ ਲੋਕ ਗਲਤ ਹੁੰਦੇ ਆ ਬਹੁਤ ਸਾਰੇ ਸਹੀ ਵੀ ਹੁੰਦੇ ਨੇ ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆੱਚ ਇੱਕ ਪਲਾਨ ਬਣਾਈਏ ਤੇ ਕੋਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲੈ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਵੈਲਪਮੈਂਟ ਉਹ ਖੇੜਰ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਆ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਣਾ ਹੈ ਆ ਮੈਡਮ ਤੁਸੀਂ ਕੀ ਕਹਿਣਾ ਜਾਓਗੇ ਜੀ ਪਰ ਅੱਜ ਪ੍ਰਧਾਨ ਦੀ ਕੁਰਸੀ ਮੁਰ ਤੋਂ ਤੁਹਾਡੇ ਕੋਲ ਆਈ ਹੈ ਕੀ ਕਹਿਣਾ ਜਾਓਗੇ ਜੀ ਸਭ ਤੋਂ ਪਹਿਲਾਂ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਐਮਐਲਏ ਮੈਡਮ ਸਾਡੇ ਅਨਮੋਲ ਗਗਨ ਮਾਨ ਜੀ ਤੇ ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਿਰਫ ਸੰਤੀ ਨਾਲ ਚੁਣਿਆ ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜਿਹੜੀ ਜ਼ਿੰਮੇਵਾਰੀ ਮਿਲੀ ਬਹੁਤ ਚੈਲੰਜ ਆਣੇ ਆਏ ਤੁਹਾਨੂੰ ਕੁਝ ਸਮਾਂ ਥੋੜਾ ਹੈ ਜੀ ਕੀ ਕਹਿੰਦਾ ਜਾਵਾਂਗੇ ਕੰਮ ਬਹੁਤ ਪਏ ਨੇ ਜੀ ਦੇਖੋ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ ਜਾਵੇ। ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ। ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ? ਦੇਖੋ ਹੁਣ ਸ਼ੁਰੂ ਅੱਜ ਜਿਹੜਾ ਦਿਨ ਆਜੀ ਸ਼ੁਰੂਆਤ ਹੋਈ ਹੈ ਜਲਦੀ